ਦੀ ਬੀਜੇਪੀ ਸਰਕਾਰ ਨੂੰ ਰੱਦ ਕਰਨ ਵਾਸਤੇ ਆਪਾਂ ਮਜਬੂਰ ਕਰ ਦੇਵਾਂਗੇ। ਅੱਜ ਇਸ ਬੱਤੀ ਜਥੇਬੰਦੀਆਂ ਦੀ ਔਰ ਉਸ ਤੋਂ ਉਪਰੰਤ ਹੋ ਸਕਦਾ ਸੰਯੁਕਤ ਕਿਸਾਨ ਮੋਰਚੇ ਦੀ ਜੋ ਮੀਟਿੰਗ ਹੋਵੇ। ਹੁਣ ਦਸ ਵਜੇ ਤੋਂ ਮੀਟਿੰਗ ਕਿਸਾਨ ਜਥੇਬੰਦੀਆਂ ਦੀ ਚੱਲ ਰਹੀ ਹੈ। ਉਹਦੇ ਵਿੱਚ ਜੋ ਕੱਲ ਸਰਕਾਰ ਵੱਲੋਂ ਇੱਕ ਖਤ ਆਇਆ, ਲੈਟਰ, ਉਸ ਦੇ ਉਪਰੰਤ ਵਿਚਾਰ ਚਰਚਾ ਹੋ ਰਹੀ ਹੈ ਕੋ ਸਰਕਾਰ ਦੇ ਨਾਲ ਜਥੇਬੰਦੀਆਂ ਦੇ ਆਗੂ ਸਾਹਿਬਾਨ ਕਿਸੇ ਤਰ੍ਹਾਂ ਦੀ ਕੋਈ ਚਰਚਾ ਕਰਨ ਵਾਸਤੇ ਤਿਆਰ ਨਹੀਂ। ਅਸੀਂ ਇੱਕੋ ਗੱਲ ਸਾਰੇ ਜਥੇਬੰਦੀ ਦੇ ਆਗੂ ਸਾਹਿਬਾਨ ਔਰ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਸਾਹਿਬਾਨਾਂ ਨੇ ਕਿਹਾ ਕਿ ਇਹ ਕਾਨੂੰਨ ਸਾਡੇ ਡੈਥ ਵਾਰੰਟ ਨੇ ਔਰ ਇਹਨਾਂ ਕਾਨੂੰਨਾਂ ਨੂੰ ਰੱਦ ਕੀਤਾ ਜਾਵੇ, ਵਾਪਸ ਕੀਤਾ ਜਾਵੇ। ਜਿਸ ਤਰ੍ਹਾਂ ਕਿ ਸਾਡੇ ਕਿਸਾਨਾਂ ਨੂੰ ਔਰ ਸਾਡੇ ਕਿਸਾਨ ਆਗੂਆਂ ਤੋਂ ਪੁੱਛੇ ਤੋਂ ਬਿਨਾਂ, ਔਰ ਇਹ ਸਟੇਟ ਸਬਜੈਕਟ ਹੈ, ਦੋ ਸੌ ਚੁਰੰਜਾ ਧਾਰਾ ਨੂੰ ਤੋੜ ਕੇ ਇਹ ਕਾਨੂੰਨ ਲਾਗੂ ਕੀਤੇ ਗਏ ਨੇ। ਪਾਰਲੀਮੈਂਟ ਪਾਸ ਕੀਤੇ, ਰਾਜ ਸਭਾ ਦੇ ਵਿੱਚ ਭਾਵੇਂ ਕਿ ਉਹਨਾਂ ਦਾ ਬਹੁਮਤ ਨਹੀਂ ਸੀ, ਉੱਥੇ ਵੀ ਧੱਕੇ ਨਾਲ ਪਾਸ ਕੀਤੇ ਗਏ। ਉਸ ਤੋਂ ਉਪਰੰਤ ਰਾਸ਼ਟਰਪਤੀ ਦੇ ਸਾਈਨ ਹੋਏ ਔਰ ਇਹਨਾਂ ਕਾਨੂੰਨਾਂ ਨੂੰ ਮਾਨਤਾ ਦਿੱਤੀ ਗਈ। ਪਰ ਕਿਸੇ ਵੀ ਕੀਮਤ ਤੇ ਇਹਨਾਂ ਕਾਨੂੰਨਾਂ ਨੂੰ ਰੱਦ ਕਰਾਏ ਤੋਂ ਬਿਨਾਂ ਇਹਨਾਂ ਬਾਰਡਰਾਂ ਦੇ ਉੱਪਰੋਂ ਇੱਕ ਇੰਚ ਵੀ ਪਿੱਛੇ ਨਹੀਂ ਹਟਾਂਗੇ, ਭਾਵੇਂ ਸਾਨੂੰ ਕੋਈ ਵੀ ਕੁਰਬਾਨੀ ਕਿਉਂ ਨਾ ਕਰਨੀ ਪਏ, ਕਿਉਂਕਿ ਸਾਡੇ ਸ਼ਹੀਦ ਕਿਸਾਨ ਪਹਿਲਾਂ ਵੀ ਆਪਣੀਆਂ ਸ਼ਹੀਦੀਆਂ ਪ੍ਰਾਪਤ ਕਰ ਚੁੱਕੇ ਨੇ। ਬਾਬਾ ਰਾਮ ਸਿੰਘ ਜੀ ਸਿੰਗੜੇ ਵਾਲੇ ਕਰਨਾਲ, ਨਾਨਕਸਰ ਵਾਲੇ, ਉਹ ਵੀ ਆਪਣੀ ਜਿਹੜੀ ਸ਼ਹਾਦਤ ਹੈ ਉਹ ਵੀ ਇਸ ਕਿਸਾਨੀ ਹਿੱਤਾਂ ਦੀ ਖਾਤਰ ਨਿਸ਼ਾਵਰ ਕਰ ਚੁੱਕੇ ਨੇ। ਸੋ ਜਿਹੜੇ ਗਿਆਰਾਂ ਆਗੂ ਸਾਹਿਬਾਨ ਇੱਥੇ ਬੈਠਣਗੇ, ਮੈਂ ਵਲੰਟੀਅਰਾਂ ਨੂੰ ਬੇਨਤੀ ਕਰ ਦੇਵਾਂ ਸਟੇਜ ਤੋਂ ਕਿ ਉਹ ਗਲਾਸ ਪਿੱਛੋਂ ਵੱਡੇ ਲੈ ਕੇ ਆਉਣ, ਉਹਨਾਂ ਵਿੱਚ ਗਰਮ ਪਾਣੀ ਪਾ ਕੇ ਔਰ ਸ਼ਹਿਦ ਲਿਆਂਦਾ ਹੋਇਆ ਇੱਕ ਚਮਚੇ ਦਾ ਵੀ ਪ੍ਰਬੰਧ ਕੀਤਾ ਜਾਵੇ। ਵਲੰਟੀਅਰਾਂ ਨੂੰ ਫੇਰ ਦੁਬਾਰਾ ਬੇਨਤੀ ਕੀਤੀ ਜਾਂਦੀ ਹੈ ਕਿ ਵੱਡੇ ਗਲਾਸ ਲਿਆਏ ਜਾਣ, ਗਰਮ ਪਾਣੀ ਦਾ ਜਲਦੀ ਪ੍ਰਬੰਧ ਕੀਤਾ ਜਾਵੇ ਔਰ ਸ਼ਹਿਦ ਸਾਡੇ ਕੋਲ ਮੌਜੂਦ ਹੈਗਾ ਔਰ ਗਲਾਸਾਂ ਵਿੱਚ ਸ਼ਹਿਦ ਪਾ ਕੇ ਗਰਮ ਪਾਣੀ, ਜਿਹੜੇ ਅੱਜ ਦੇ ਗਿਆਰਾਂ ਆਗੂ ਸਾਹਿਬਾਨ ਬੈਠਣਗੇ ਉਹਨਾਂ ਦੇ ਨਾਮ ਸਟੇਜ ਤੋਂ ਦੁਬਾਰਾ ਫੇਰ ਅਨਾਉਂਸ ਕੀਤੇ ਜਾਣਗੇ।
ਉਹ ਇਹਨਾਂ ਗਿਆਰਾਂ ਆਗੂ ਸਾਹਿਬਾਨਾਂ ਨੂੰ ਭੁੱਖ ਹੜਤਾਲ ਇਹਨਾਂ ਦੀ ਤੋੜ ਕੇ, ਇਹਨਾਂ ਨੂੰ ਇਸੇ ਤਰ੍ਹਾਂ ਸ਼ਹਿਦ ਵਾਲਾ ਗਰਮ ਪਾਣੀ ਪਿਲਾ ਕਰਕੇ ਇਹਨਾਂ ਦੀ ਭੁੱਖ ਹੜਤਾਲ ਤੋੜ ਕੇ ਆਪ ਭੁੱਖ ਹੜਤਾਲ ਤੇ ਬੈਠਣਗੇ। ਮੈਂ ਵਲੰਟੀਅਰਾਂ ਨੂੰ ਫੇਰ ਬੇਨਤੀ ਕਰਾਂ ਵੀ ਗਲਾਸਾਂ ਦਾ ਪ੍ਰਬੰਧ ਕੀਤਾ ਜਾਵੇ, ਪਾਣੀ ਗਰਮ ਸਟੇਜ ਤੇ ਪਹੁੰਚਾਇਆ ਜਾਵੇ। ਸ਼ਹਿਦ ਸਾਡੇ ਕੋਲ ਹੈਗਾ, ਉਹ ਸ਼ਹਿਦ ਸਾਰੇ ਗਲਾਸਾਂ ਵਿੱਚ ਪਾ ਕੇ ਚਮਚੇ ਨਾਲ ਪ੍ਰਬੰਧ ਵੀ ਕੀਤਾ ਜਾਵੇ। ਸੋ ਆਓ ਹੁਣ ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜੇ ਬੱਤੀ ਜਥੇਬੰਦੀਆਂ ਦੇ ਵਿੱਚ ਅਹਿਮ ਭੂਮਿਕਾ ਨਿਭਾ ਰਹੇ ਹਨ ਸਰਦਾਰ ਬਲਦੇਵ ਸਿੰਘ ਜੀ ਸਿਰਸਾ, ਉਹ ਆਪ ਜੀ ਦੇ ਨਾਲ ਵਿਚਾਰ ਵਟਾਂਦਰਾ ਕਰਨ ਵਾਸਤੇ ਪਹੁੰਚੇ ਹੋਏ ਹਨ। ਔਰ ਅੱਜ ਇਸ ਦੀ ਸਟੇਜ ਦੀ ਸੰਚਾਲਨਤਾ ਜਿਹੜੀਆਂ ਪੰਜ ਜਥੇਬੰਦੀਆਂ ਵੱਲੋਂ ਨਿਭਾਈ ਜਾ ਰਹੀ ਹੈ, ਉਹਨਾਂ ਵਿੱਚ ਦਾਸ ਦਾ ਨਾਮ ਵੀ ਦਿੱਤਾ ਗਿਆ, ਜਿਵੇਂ ਮੁਕੇਸ਼ ਚੰਦਰ ਜੀ, ਹਰਸ਼ਿੰਦਰ ਜੀ ਔਰ ਕੁਲਦੀਪ ਸਿੰਘ ਦਿਆਲਾ ਜੀ ਔਰ ਐਸੋਸੀਏਸ਼ਨ ਫਾਰਮਰਜ਼ ਬਹਿਰੂ ਸਾਹਿਬ ਵੱਲੋਂ ਵੀ। ਔਰ ਮੈਂ ਬੇਨਤੀ ਕਰਾਂਗਾ ਵੀ ਜਿਹੜਾ ਰੋਜ਼ਾਨਾ ਦੀ ਤਰ੍ਹਾਂ ਆਪਾਂ ਸਟੇਜ ਦਾ ਅਨੁਸ਼ਾਸਨ ਬੜੇ ਤਰੀਕੇ ਦੇ ਨਾਲ, ਸੰਯਮ ਦੇ ਨਾਲ ਚਲਾਉਣਾ, ਜਿਹੜਾ ਦਰਜਾ ਬਦਰਜਾ ਬੁਲਾਰੇ ਆਉਣਗੇ ਉਹਨਾਂ ਨੂੰ ਸਮਾਂ ਦਿੱਤਾ ਜਾਵੇਗਾ। ਪਿੱਛੇ ਸਕਰੀਨ ਕਮੇਟੀ ਬੈਠੀ ਹੋਈ ਹੈ, ਉਹ ਜਿਵੇਂ ਜਿਵੇਂ ਸਲਿੱਪ ਸਾਡੇ ਕੋਲ ਆਏਗੀ ਉਸ ਤਰੀਕੇ ਦੇ ਨਾਲ ਸਟੇਜ ਤੋਂ ਨਾਮ ਅਨਾਉਂਸ ਕਰਕੇ ਉਸ ਬੁਲਾਰੇ ਨੂੰ ਟਾਈਮ ਦਿੱਤਾ ਜਾਵੇਗਾ। ਬੁਲਾਰਿਆਂ ਦੇ ਚਰਨਾਂ ਵਿੱਚ ਪਹਿਲਾਂ ਬੇਨਤੀ ਕਰ ਦੇਵਾਂ ਕਿ ਜਿਹੜੇ ਕਿਸਾਨੀ ਮੁੱਦੇ ਨੇ, ਕਿਸਾਨੀ ਏਜੰਡੇ ਨੇ, ਕਿਸਾਨੀ ਮਤੇ ਨੇ ਜਾਂ ਚੱਲ ਰਹੇ ਇਤਿਹਾਸ ਦੇ ਮੁਤਾਬਕ ਹੀ ਇੱਥੇ ਸਟੇਜ ਤੋਂ ਬੋਲਿਆ ਜਾਵੇ। ਕੋਈ ਭੜਕਾਊ ਸਪੀਚ, ਕਿਸੇ ਤਰ੍ਹਾਂ ਹਿੰਸਕ ਜਿਹੜੀ ਸਪੀਚ ਹੈ ਉਹ ਨਾ ਦਿੱਤੀ ਜਾਵੇ। ਇਹ ਸਾਡੀ ਹੱਥ ਜੋੜ ਕੇ ਬੇਨਤੀ ਹੈ ਔਰ ਰੋਜ਼ਾਨਾ ਹੀ ਕਰਦੇ ਹਾਂ। ਮੈਂ ਨੌਜਵਾਨ ਵੀਰਾਂ ਨੂੰ ਬੇਨਤੀ ਕਰਦਾ ਕਿ ਉਹ ਵਲੰਟੀਅਰ ਜਿਹੜੇ ਬਣੇ ਹੋਏ ਨੇ ਉਹ ਬਹੁਤ ਵਧੀਆ ਭੂਮਿਕਾ ਨਿਭਾਉਣ, ਹਰ ਇੱਕ ਨੂੰ ਜੀ ਕਰਕੇ ਬੁਲਾਉਣ, ਹਰ ਇੱਕ ਨੂੰ ਜੀ ਆਇਆਂ ਕਹਿਣ, ਤਾਂ ਕਰਕੇ ਸਟੇਜ ਦੀ ਭੂਮਿਕਾ ਜਿਹੜੀ ਚੰਗੇ ਤਰੀਕੇ ਨਾਲ ਚੱਲ ਸਕੇ। ਹੁਣ ਮੈਂ ਬੇਨਤੀ ਕਰਾਂਗਾ ਜੋ ਸਾਡੇ ਸਰਦਾਰ ਬਲਦੇਵ ਸਿੰਘ ਜੀ ਸਿਰਸਾ, ਉਹ ਆਪ ਜੀ ਦੇ ਨਾਲ ਵਿਚਾਰ ਸਾਂਝੇ ਕਰਨਗੇ।
ਥੋੜ੍ਹਾ ਜਿਹਾ।
ਬਹੁਤ ਹੀ ਮਾਣ ਤੇ ਸਤਿਕਾਰ ਦੇ ਯੋਗ ਸਿੰਘੂ ਬਾਰਡਰ, ਜਿਹਨੂੰ ਕਿ ਕੁੰਡਲੀ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ, ਇਸ ਬਾਰਡਰ ਦੇ ਉੱਤੇ ਕੇਂਦਰ ਦੀ ਮੋਦੀ ਸਰਕਾਰ ਵੱਲੋਂ ਕਿਸਾਨ ਵਿਰੋਧੀ ਜੋ ਖੇਤੀ ਕਾਨੂੰਨ ਲਿਆਂਦੇ ਗਏ, ਉਹਨਾਂ ਨੂੰ ਰੱਦ ਕਰਾਉਣ ਵਾਸਤੇ ਅਤੇ ਐਮਐਸਪੀ ਪੂਰੇ ਭਾਰਤ 'ਚ ਲਾਗੂ ਕਰਾਉਣ ਲਈ ਕਰੀਬ ਮਹੀਨੇ ਤੋਂ ਇੱਥੇ ਬੈਠੇ ਸਮੂਹ ਕਿਸਾਨ ਵੀਰੋ, ਸਤਿਕਾਰਯੋਗ ਭੈਣਾਂ ਤੇ ਬੱਚਿਓ ਅਤੇ ਇਸ ਸੰਘਰਸ਼ ਦੇ ਵਿੱਚ ਕੱਲ੍ਹ ਤੋਂ ਬੈਠੇ ਹੋਏ ਭੁੱਖ ਹੜਤਾਲ ਤੇ ਸਮੂਹ ਆਗੂ ਸਾਹਿਬਾਨ ਅਤੇ ਜਿਹੜੇ ਅੱਜ ਨਵੇਂ ਇੱਥੇ ਗਿਆਰਾਂ ਆਗੂ ਸਾਹਿਬਾਨ ਭੁੱਖ ਹੜਤਾਲ ਤੇ ਬੈਠਣ ਜਾ ਰਹੇ ਨੇ, ਸਭ ਨੂੰ ਫਤਿਹ ਅਰਜ਼ ਕਰਦਾ। ਬੁਲਾਓ ਗੱਜ ਵੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ, ਮੈਂ ਆਪ ਜੀਆਂ ਦੇ ਆਪਣੇ ਵਿੱਚ ਜ਼ਿਆਦਾ ਸਮਾਂ ਨਹੀਂ ਲੈਣਾ। ਮੈਂ ਕੇਵਲ ਤੁਹਾਨੂੰ ਇੱਕ ਸੂਚਨਾ ਦੇਣੀ ਹੈ। ਉਹ ਸੂਚਨਾ ਇਹ ਹੈ ਕਿ ਸਾਡੇ ਇਸ ਕਿਸਾਨੀ ਸੰਘਰਸ਼ ਦੇ ਵਿੱਚ ਜਿਹੜੇ ਘਰਾਂ ਦੇ ਜ਼ਿੰਮੇਵਾਰ ਇਸ ਸੰਸਾਰ ਤੋਂ ਅਲਵਿਦਾ ਕਹਿ ਕੇ ਚਲੇ ਗਏ ਨੇ, ਜਿਹੜੇ ਇਸ ਕਿਸਾਨੀ ਸੰਘਰਸ਼ ਦੇ ਸ਼ਹੀਦ ਨੇ, ਉਹਨਾਂ ਦੇ ਪਰਿਵਾਰਾਂ ਦੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਕਲਗੀਧਰ ਟਰਸਟ ਬੜੂ ਸਾਹਿਬ ਦੀਆਂ ਸਾਰੀਆਂ ਅਕੈਡਮੀਆਂ, ਦੁਬਾਰਾ ਫਿਰ ਬੇਨਤੀ ਕਰਾਂ ਕਿ ਕਲਗੀਧਰ ਟਰਸਟ ਬੜੂ ਸਾਹਿਬ ਦੀਆਂ ਸਾਰੀਆਂ ਅਕੈਡਮੀਆਂ ਉਹ ਪੰਜਾਬ ਤੇ ਹਰਿਆਣਾ 'ਚ ਚੱਲ ਰਹੀਆਂ ਨੇ ਜਾਂ ਜਿੱਥੇ ਹੋਰ ਵੀ ਚੱਲ ਰਹੀਆਂ ਨੇ, ਉਹਨਾਂ ਸਾਰੀਆਂ ਅਕੈਡਮੀਆਂ ਦੇ ਵਿੱਚ ਟਰਸਟ ਵੱਲੋਂ ਪਲੱਸ ਟੂ ਤੱਕ ਮੁਫਤ ਵਿੱਦਿਆ ਜਿਹੜੀ ਆ ਉਹ ਦਿੱਤੀ ਜਾਵੇਗੀ। ਅਗਲੀ ਗੱਲ ਇਸ ਤੋਂ ਵੀ ਵੱਡੀ, ਜਿਨ੍ਹਾਂ ਪਰਿਵਾਰਾਂ ਦੇ ਮੈਂਬਰ ਉਸ ਯੋਗਤਾ ਦੇ ਆਧਾਰ ਦੇ ਉੱਤੇ ਇੱਕ ਘਰ ਦਾ ਇੱਕ ਮੈਂਬਰ, ਉਹਨੂੰ ਯੋਗਤਾ ਦੇ ਆਧਾਰ ਤੇ ਨੌਕਰੀ ਵੀ ਦਿੱਤੀ ਜਾਏਗੀ ਬੜੂ ਸਾਹਿਬ ਅਕਾਲ ਅਕੈਡਮੀ ਵੱਲੋਂ।
ਸੋ ਸਾਨੂੰ ਬਹੁਤ ਸਾਰੇ ਲੋਕ ਇਹ ਗੱਲ ਪੁੱਛਦੇ ਹਨ ਕਿ ਜਿਹੜੇ ਕਿਸਾਨ ਇਸ ਸੰਘਰਸ਼ ਦੇ ਵਿੱਚ ਇਸ ਮੋਦੀ ਸਰਕਾਰ ਵੱਲੋਂ ਲਿਆਂਦੇ ਕਾਨੂੰਨਾਂ ਦੇ ਵਿਰੁੱਧ ਉਹਨਾਂ ਨੂੰ ਰੱਦ ਕਰਾਉਣ ਲਈ ਸ਼ਹਾਦਤਾਂ ਦੇ ਗਏ ਨੇ, ਉਹਨਾਂ ਦੇ ਪਰਿਵਾਰਾਂ ਵਾਸਤੇ ਤੁਸੀਂ ਕੀ ਕਰ ਰਹੇ ਹੋ? ਅਸੀਂ ਤਾਂ ਕੀ ਕਰਨਾ ਆਪਣੇ ਕੋਲੋਂ, ਕਿਉਂਕਿ ਜੇ ਅਸੀਂ ਆਪ ਹੀ ਕਰਨ ਜੋਗੇ ਹੁੰਦੇ ਤਾਂ ਅਸੀਂ ਇੱਥੇ ਇੰਨੇ ਲੰਬੇ ਸਮੇਂ ਤੋਂ ਇਸ ਤਰ੍ਹਾਂ ਦੇ ਸੰਘਰਸ਼ ਕਿਉਂ ਕਰਦੇ? ਸੋ ਇਹ ਸਾਰਾ ਕਾਜ ਆਪਣੇ ਆਪ ਸੰਸਥਾਵਾਂ ਕਰ ਰਹੀਆਂ ਹਨ ਅਤੇ ਮਾਇਆ ਵੀ ਦੇਸ਼ ਵਿਦੇਸ਼ ਤੋਂ ਦਾਨੀ ਸੱਜਣ ਕਰ ਰਹੇ ਨੇ, ਜੋ ਕਿ ਇਹ ਮਾਇਆ ਇੱਥੇ ਤੁਸੀਂ ਦੇ ਰਹੇ ਹੋ, ਇਸ ਮਾਇਆ ਦੇ ਵਿੱਚੋਂ ਜਿਹੜੇ ਖਰਚੇ ਹਨ ਉਹਨਾਂ ਖਰਚਿਆਂ ਤੋਂ ਬਗੈਰ ਜਿੰਨੀ ਵੀ ਮਾਇਆ ਬਚੇਗੀ ਉਹ ਵੀ ਸ਼ਹੀਦ ਪਰਿਵਾਰਾਂ ਦੇ ਵਿੱਚ ਵੰਡੀ ਜਾਵੇਗੀ। ਅਤੇ ਇਸ ਦੇ ਨਾਲ ਬਹੁਤ ਸਾਰੇ ਐਨ I R ਵੀਰ, ਦਾਨੀ ਸੱਜਣ ਆਪਣੇ ਆਪਣੇ ਢੰਗ ਨਾਲ ਉਹਨਾਂ ਪਰਿਵਾਰਾਂ ਦੇ ਪਰਵਰਿਸ਼ ਕਰ ਰਹੇ ਨੇ, ਉਹਨਾਂ ਨੂੰ ਸਹਾਇਤਾ ਦੇ ਰਹੇ ਨੇ। ਸੋ ਬੜੂ ਸਾਹਿਬ ਅਕਾਲ ਅਕੈਡਮੀ ਵੱਲੋਂ ਪਹਿਲਾਂ ਤੋਂ ਵੀ ਇਸ ਤਰ੍ਹਾਂ ਦਾ ਹੁੰਦਾ ਆ ਰਿਹਾ ਕਿ ਜਿਹੜੇ ਕਿਸਾਨ ਵੀਰ ਆਰਥਿਕ ਤੰਗੀ ਦੇ ਕਾਰਨ ਆਤਮ ਹੱਤਿਆਵਾਂ ਕਰ ਗਏ, ਉਹਨਾਂ ਦੇ ਬੱਚਿਆਂ ਨੂੰ ਵੀ ਮੁਫਤ ਵਿੱਦਿਆ ਜਿਹੜੀ ਆ ਉਹ ਦਿੱਤੀ ਜਾ ਰਹੀ ਆ। ਇਸੇ ਤਰ੍ਹਾਂ ਉਸੇ ਹੀ ਲਾਈਨ ਤੇ ਚੱਲਦਿਆਂ ਹੋਇਆਂ ਉਸ ਸਿਧਾਂਤ ਦੇ ਮੁਤਾਬਕ ਅੱਜ ਦੇ ਜਿਹੜੇ ਸ਼ਹੀਦ ਹੋ ਰਹੇ ਨੇ ਉਹਨਾਂ ਨੂੰ ਵੀ ਉਹ ਇਸੇ ਤਰ੍ਹਾਂ ਦਾ ਹੀ ਮਾਣ ਸਨਮਾਨ ਬਖਸ਼ਣਗੇ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਇਸ ਸਟੇਜ ਤੋਂ ਕਿ ਜਿਹੜੇ ਸਾਡੇ ਨੌਜਵਾਨ ਰਾਤ ਨੂੰ ਸੈਂਕੜਿਆਂ ਦੀ ਗਿਣਤੀ ਵਿੱਚ ਪਹਿਰੇਦਾਰ ਦੀ ਸੇਵਾ ਨਿਭਾ ਰਹੇ ਨੇ, ਉਹ ਕਿਸ ਤਰ੍ਹਾਂ ਰਾਤ ਦੇ ਸਮੇਂ ਜੇ ਕੋਈ ਟ੍ਰੈਫਿਕ ਜਾਮ ਹੋ ਜਾਵੇ ਉਹਨੂੰ ਖੁਲ੍ਹਾਉਣ ਵਾਸਤੇ ਜਾਂ ਹੋਰ ਆਪਣੀਆਂ ਸੇਵਾਵਾਂ ਨਿਭਾਉਂਦਿਆਂ ਉਹਨਾਂ ਦੇ ਸਾਹਮਣੇ ਕੋਈ ਮੁਸ਼ਕਲ ਆਉਂਦੀ ਆ, ਉਹਨੂੰ ਕਿਸ ਤਰ੍ਹਾਂ ਜਿਹੜਾ ਉਹਨੂੰ ਕਿਸ ਤਰੀਕੇ ਦੇ ਨਾਲ ਉਹ ਨਿਭਾ ਰਹੇ ਨੇ, ਸੇਵਾ ਆਪਣੀਆਂ ਦੇ ਰਹੇ ਨੇ। ਮੇਰੇ ਕੋਲ ਸ਼ਬਦ ਨਹੀਂ ਜਿਨ੍ਹਾਂ ਸ਼ਬਦਾਂ ਦੇ ਨਾਲ ਉਹਨਾਂ ਨੌਜਵਾਨ ਆਗੂਆਂ ਦਾ, ਉਹਨਾਂ ਜ਼ਿੰਮੇਵਾਰਾਂ ਦਾ ਮੈਂ ਧੰਨਵਾਦ ਕਰ ਸਕਾਂ।
ਕਿਉਂਕਿ ਰਾਤ ਨੂੰ ਜਦੋਂ ਵੀ ਵਾਕੀ ਟਾਕੀ ਦੇ ਰਾਹੀਂ ਗੱਲਬਾਤ ਹੁੰਦੀ ਹੈ, ਅੱਜ ਰਾਤ ਮੈਂ ਇੱਥੇ ਨਹੀਂ ਸੀ, ਮੈਂ ਮਾਫੀ ਚਾਹੁੰਦਾ ਕਿਉਂਕਿ ਬਹੁਤ ਜ਼ਰੂਰੀ ਕੰਮ ਹੋਣ ਦੇ ਕਾਰਨ ਮੈਨੂੰ ਕੱਲ੍ਹ ਜਾਣਾ ਪਿਆ। ਅੱਜ ਰਾਤ ਮੈਂ ਤੜਕੇ ਤਿੰਨ ਵਜੇ ਆਇਆ, ਪਰ ਜਦੋਂ ਮੈਂ ਤਿੰਨ ਵਜੇ, ਪੂਰੇ ਤਿੰਨ ਦਾ ਟਾਈਮ ਸੀ, ਜਦੋਂ ਆਇਆ ਤੇ ਉਸ ਟਾਈਮ ਦੇ ਉੱਤੇ ਉਹ ਨੌਜਵਾਨ ਕਿਸ ਤਰ੍ਹਾਂ ਤਨਦੇਹੀ ਦੇ ਨਾਲ ਉਹ ਆਪਣੀ ਡਿਊਟੀ ਨਿਭਾ ਰਹੇ ਸਨ, ਸੋ ਉਹਨਾਂ ਦਾ ਧੰਨਵਾਦ। ਅਤੇ ਇੱਕ ਬੇਨਤੀ ਇਹ ਵੀ ਹੈ ਕਿ ਰਾਤੀ ਮੈਨੂੰ ਫੋਨ ਜਾ ਰਹੇ ਸੀ ਕਿ ਕੁਝ ਬੱਚੇ ਜਿਹੜੇ ਨਵੇਂ ਆਉਂਦੇ ਆ, ਉਹਨਾਂ ਨੂੰ ਪਤਾ ਨਹੀਂ ਹੁੰਦਾ, ਉਹ ਆ ਕੇ ਜਦੋਂ ਰਾਤ ਇੱਧਰ ਘੁੰਮਦੇ ਫਿਰਦੇ ਆ ਤੇ ਉਹ ਆਪਣੇ ਟਰੈਕਟਰਾਂ ਦੇ ਉੱਤੇ ਜਿਹੜੇ ਉਹ ਡੈਕ ਚੱਲਦੇ ਨੇ। ਮੇਰੀ ਨਿਮਰਤਾ ਸਹਿਤ ਬੇਨਤੀ ਹੈ ਵਲੰਟੀਅਰਾਂ ਨੂੰ ਵੀ, ਪਹਿਰੇਦਾਰਾਂ ਸਾਰਿਆਂ ਨੂੰ, ਤੇ ਮੈਂ ਤਾਂ ਇਹ ਬੇਨਤੀ ਕਰਾਂਗਾ ਕਿ ਜਿੰਨੇ ਵੀ ਲੋਕ ਤੁਸੀਂ ਇੱਥੇ ਆਏ ਹੋ, ਸਾਡਾ ਸੀਸ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਝੁਕਦਾ। ਪਰ ਇੱਕ ਕੰਮ ਕਰੋ, ਤੁਸੀਂ ਸਾਰੇ ਆਪਣੇ ਆਪ ਨੂੰ ਇਸ ਕਿਸਾਨੀ ਸੰਘਰਸ਼ ਦੇ ਆਗੂ ਸਮਝੋ। ਇਹ ਨਾ ਸਮਝੋ ਕਿ ਆਹ ਕੰਮ ਜਿਹੜਾ ਹੈ ਇਹ ਪ੍ਰਧਾਨ ਨੇ ਕਰਨਾ ਹੈ, ਇਹ ਫਲਾਣੇ ਪ੍ਰਧਾਨ ਨੇ ਕਰਨਾ ਹੈ ਜਾਂ ਇਹ ਵਲੰਟੀਅਰਾਂ ਨੇ ਕਰਨਾ ਹੈ। ਨਹੀਂ ਭਾਈ, ਆਪਾਂ ਸਾਰੇ ਦੇ ਸਾਰੇ ਵਲੰਟੀਅਰ ਤੋਂ ਲੈ ਕੇ, ਪ੍ਰਧਾਨ ਤੋਂ ਲੈ ਕੇ ਵਲੰਟੀਅਰ ਤੱਕ ਆਪਣੇ ਆਪ ਨੂੰ ਜ਼ਿੰਮੇਵਾਰ ਬਣਾਈਏ। ਮੈਂ ਇੱਕ ਬੇਨਤੀ ਕਰਾਂ ਕਿ ਇਹ ਜਿਹੜੀ ਜ਼ਿੰਮੇਵਾਰੀ ਆ, ਇਹ ਕੋਈ ਇਥੋਂ ਇਹ ਨਹੀਂ ਕਿ ਇਹ ਜਿਸ ਤਰ੍ਹਾਂ ਮੰਤਰੀਗਣ ਜਿਹੜੇ ਨੇ, ਕੱਲ੍ਹ ਇੱਕ ਗੱਲ ਹੋਰ ਆਈ, ਉਹ ਵੀ ਮੈਂ ਸਾਂਝੀ ਕਰ ਦੇਣੀ ਚਾਹੁੰਦਾ। ਟੈਲੀਫੋਨ ਆ ਰਹੇ ਸਨ ਕਿ ਇਹ ਤੇ ਦੱਸੋ ਕਿ ਜਿਨ੍ਹਾਂ ਦੇ ਖਿਲਾਫ ਤੁਸੀਂ ਲੜਾਈ ਲੜ ਰਹੇ ਹੋ, ਇਹ ਐਮਐਲਏ, ਇਹ ਐਮਪੀ, ਇਹ ਮੰਤਰੀ, ਇਹ ਤਨਖਾਹਾਂ ਕਿੰਨੀਆਂ ਕਿੰਨੀਆਂ ਲੈਂਦੇ ਨੇ, ਇਹ ਪੈਨਸ਼ਨ ਕਿੰਨੀਆਂ ਕਿੰਨੀਆਂ ਲੈਂਦੇ ਨੇ। ਇੱਕ ਵਾਰ ਐਮਐਲਏ ਬਣ ਗਿਆ, ਐਮਪੀ ਬਣ ਗਿਆ, ਉਦੋਂ ਪੈਨਸ਼ਨ, ਦੂਜੀ ਵਾਰ, ਤੀਜੀ ਵਾਰ, ਚੌਥੀ ਵਾਰ, ਪੰਜਵੀਂ ਵਾਰ, ਜਿੰਨੀ ਵਾਰ ਇਹ ਐਮਐਲਏ ਤੇ ਐਮਪੀ ਬਣਦੇ ਨੇ, ਇਹਨਾਂ ਨੂੰ ਪੈਨਸ਼ਨਾਂ ਹਰ ਵਾਰ ਮਿਲਦੀਆਂ ਨੇ। ਪਰ ਦੂਸਰੇ ਪਾਸੇ ਇਹ ਜਿਹੜੇ ਲੋਕ ਨੇ, ਕੱਲ੍ਹ ਇੱਕ ਬਹੁਤ ਦੁਖਦਾਈ ਸੂਚਨਾ ਮੈਨੂੰ ਮਿਲੀ, ਜੋ ਮੈਂ ਆਪਣੀ ਮੀਟਿੰਗ ਦੇ ਵਿੱਚ ਆਗੂ ਸਾਹਿਬਾਨਾਂ ਦੇ ਕੋਲ ਰੱਖਾਂਗਾ ਕਿ ਬੱਗਿਆਂ ਦੇ ਵਿੱਚ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਬੱਗੇ ਪਿੰਡ ਹੈ ਜੋ ਕਿ ਅਜਨਾਲਾ ਤਹਿਸੀਲ 'ਚ ਹੈ, ਉੱਥੇ ਜਿਹੜਾ ਕਿਸਾਨ ਸ਼ਹੀਦ ਉੱਥੋਂ ਦਾ ਹੋਇਆ ਤੇ ਉਹਦੇ ਸੰਸਕਾਰ ਵਾਸਤੇ ਪਰਿਵਾਰ ਨੂੰ ਬਹੁਤ ਮੁਸ਼ਕਲ ਆਈ। ਤਾਂ ਮੈਂ ਬੇਨਤੀ ਕਰਾਂ ਕਿ ਜਿੰਨਾ ਚਿਰ ਆਗੂ ਸਾਹਿਬਾਨ ਉਹਨਾਂ ਨੂੰ ਪਤਾ ਨਹੀਂ ਲੱਗੇਗਾ ਉਹ ਕਿਸ ਤਰ੍ਹਾਂ, ਪਰਮੇਸ਼ਰ ਨਾ ਕਰੇ ਕਿ ਇਸ ਤਰ੍ਹਾਂ ਦੀ ਘਟਨਾ ਕਿਸੇ ਨਾਲ ਨਾ ਵਾਪਰੇ।
ਪਰ ਜੇ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਹੈ ਤੇ ਉਸ ਇਲਾਕੇ, ਉਸ ਜਥੇਬੰਦੀ ਦੇ ਆਗੂ ਨੂੰ ਜਾਂ ਸਾਰਿਆਂ ਨੂੰ ਹੀ ਜਿਹੜਾ ਜਿਹੜਾ ਵੀ ਉਹਨਾਂ ਕੋਲ ਮਿਲਦਾ, ਜੇ ਹੋਰ ਕੋਈ ਵੀ ਨਹੀਂ ਤੇ ਤੁਸੀਂ ਦਾਸ ਦਾ ਟੈਲੀਫੋਨ, ਬਾਕੀ ਤਾਂ ਆਪਣੇ ਆਪ ਦੱਸਣਗੇ, ਦਾਸ ਦਾ ਟੈਲੀਫੋਨ ਪੰਝੱਤਰ ਅੱਠ ਸੌ ਨੱਬੇ ਡਬਲ ਜ਼ੀਰੋ ਪੰਜ ਸੌ ਸੰਤਾਲੀ। ਦੁਬਾਰਾ ਫਿਰ ਬੇਨਤੀ ਕਰਾਂ, ਪੰਝੱਤਰ ਅੱਠ ਸੌ ਨੱਬੇ ਡਬਲ ਜ਼ੀਰੋ ਪੰਜ ਸੌ ਸੰਤਾਲੀ ਤੇ ਤੁਸੀਂ ਫੋਨ ਕਰ ਸਕਦੇ ਹੋ। ਮੈਂ ਆਗੂ ਸਾਹਿਬਾਨਾਂ ਦੇ ਵਿੱਚ ਉਹ ਗੱਲ ਤੁਹਾਡੀ ਰੱਖ ਕੇ ਉਹਦਾ ਹੱਲ ਕਰਾ ਸਕਦਾ, ਪਰ ਇਸ ਤਰ੍ਹਾਂ ਦਾ ਜੇ ਕੋਈ ਦੁਖਾਂਤ ਵਾਪਰਦਾ, ਗੁਰੂ ਕਿਰਪਾ ਕਰੇ ਇਸ ਤਰ੍ਹਾਂ ਦੇ ਦੁਖਾਂਤ ਨਾ ਵਾਪਰਨ, ਜਿਸ ਤਰ੍ਹਾਂ ਕਿ ਬਾਬਾ ਰਾਮ ਸਿੰਘ ਜੀ ਵੀ ਇਸ ਸੰਘਰਸ਼ ਦੇ ਕਾਰਨ ਉਹ ਆਪਣਾ ਸਰੀਰ ਜਿਹੜਾ ਹੈ ਉਹਦੀ ਕੁਰਬਾਨੀ ਦੇ ਗਏ ਆ। ਇਸ ਤਰ੍ਹਾਂ ਦੀ ਅੱਗੇ ਵੀ ਗੱਲ ਕੀਤੀ ਸੀ ਕਿ ਕੋਈ ਕੁਰਬਾਨੀ ਦੇਣ ਦੀ ਅੱਗੇ ਕੋਸ਼ਿਸ਼ ਨਾ ਕਰੇ। ਇਸ ਤਰ੍ਹਾਂ ਅਸੀਂ ਕੁਰਬਾਨੀਆਂ ਨਹੀਂ ਦੇਣੀਆਂ। ਅਸੀਂ ਸ਼ਾਂਤਮਈ ਚੱਲੇ ਸਾਂ, ਸ਼ਾਂਤਮਈ ਰਹੇ ਹਾਂ, ਸ਼ਾਂਤਮਈ ਰਹਾਂਗੇ। ਤੇ ਜਿਹੜੇ ਕਹਿੰਦੇ ਆ ਕਿ ਕੋਈ ਹੋਰ ਪ੍ਰੋਗਰਾਮ, ਭਾਈ ਤੁਹਾਡੇ ਆਗੂ ਜਿਹੜੇ ਨੇ ਉਹ ਬੜੇ ਸੋਚ ਸਮਝ ਕੇ ਫੈਸਲੇ ਕਰ ਰਹੇ ਨੇ। ਹਰ ਸਮੇਂ ਉਹ ਸੋਚ ਵਿਚਾਰ ਕਰਕੇ ਕੀ ਪ੍ਰੋਗਰਾਮ ਦੇਣਾ ਹੈ, ਸੋ ਉਹ ਦੇ ਰਹੇ ਨੇ। ਇਸੇ ਤਰ੍ਹਾਂ ਆ ਜਿਹੜੀ ਭੁੱਖ ਹੜਤਾਲ ਦੀ ਜਿਹੜੀ ਲੜੀ ਚੱਲੀ ਹੈ, ਇਹ ਉਹਨਾਂ ਫੈਸਲਿਆਂ ਦਾ ਹੀ ਇੱਕ ਹਿੱਸਾ ਹੈ। ਸੋ ਤੁਸੀਂ ਜਦੋਂ ਘਰਾਂ ਤੋਂ ਚੱਲੇ ਸੋ, ਮੈਨੂੰ ਪ੍ਰੈਸ ਵਾਲੇ ਵੀਰ ਪੁੱਛਦੇ ਨੇ ਕਿ ਤੁਹਾਡਾ ਸੰਘਰਸ਼ ਕਿੰਨਾ ਚਿਰ ਚੱਲੇਗਾ, ਤੇ ਮੇਰਾ ਇੱਕੋ ਇੱਕ ਜਵਾਬ ਹੁੰਦਾ ਹੈ ਕਿ ਭਾਈ ਜਦੋਂ ਅਸੀਂ ਚੱਲੇ ਸਾਂ ਸਾਨੂੰ ਪਤਾ ਸੀ ਕਿ ਅਸੀਂ ਕਿਸ ਸ਼ਕਤੀ ਦੇ ਨਾਲ ਇਹ ਲੜਾਈ ਲੜਨ ਜਾ ਰਹੇ ਹਾਂ, ਜੋ ਸ਼ਾਂਤਮਈ ਰਹਿੰਦਿਆਂ ਹੋਇਆਂ ਅਸੀਂ ਇਹ 'ਚ ਕਾਮਯਾਬੀ ਕਰਨੀ ਆ। ਤਾਂ ਹੀ ਤਾਂ ਅਸੀਂ ਚਾਰ ਚਾਰ ਮਹੀਨੇ, ਛੇ ਛੇ ਮਹੀਨਿਆਂ ਦਾ ਰਾਸ਼ਨ ਜਿਹੜਾ ਉਹ ਆਪਣੀਆਂ ਟਰਾਲੀਆਂ 'ਚ ਲੈ ਕੇ ਆਏ ਸਾਂ। ਸੋ ਇਹ ਸਾਡੀ ਲੜਾਈ ਲੰਬੀ ਹੈ, ਜਿੰਨੀ ਮਰਜ਼ੀ ਚੱਲੇ। ਪਰ ਇੱਕ ਗੱਲ ਹੈ, ਤੁਹਾਨੂੰ ਇੱਕੇ ਗੱਲ ਦਾ ਭਰੋਸਾ ਦਿਵਾਉਣੇ ਆ, ਜੋ ਸਾਨੂੰ ਵਾਰ-ਵਾਰ ਬਾਹਰੋਂ ਵੀ ਫੋਨ ਆਉਂਦੇ ਹੋ, ਵੇਖਿਓ ਕਿਤੇ ਧੋਖਾ ਨਾ ਖਾ ਜਾਇਓ, ਵੇਖਿਓ ਕਿਤੇ ਇਹਨਾਂ ਦੇ ਛਲਾਵੇ 'ਚ ਨਾ ਆ ਜਾਇਓ, ਵੇਖਿਓ ਕਿਤੇ ਡਰ ਨਾ ਜਾਇਓ। ਉਹਨਾਂ ਨੂੰ ਬੇਨਤੀ ਹੈ ਕਿ ਇਹ ਜਿਹੜੇ ਤੁਸੀਂ ਆਗੂ ਨਹੀਂ, ਇਹ ਸੇਵਾਦਾਰ ਨੇ, ਇਹ ਤੁਹਾਡੇ ਚੌਕੀਦਾਰ ਨੇ। ਅਸਲ ਮਾਇਨਿਆਂ 'ਚ ਇਹ ਤੁਹਾਡਾ ਚੌਕੀਦਾਰਾ ਕਰ ਰਹੇ ਨੇ। ਤੇ ਇਹ ਜਿੰਨੇ ਵੀ ਆਗੂ ਨੇ, ਇਹ ਕਿਸੇ ਕਿਸਮ ਦਾ ਨਾ ਤਾਂ ਕੋਈ ਤੁਹਾਡਾ ਸੌਦਾ ਕਰਨਗੇ ਅਤੇ ਨਾ ਹੀ ਇਹ ਡਰਨਗੇ ਤੇ ਨਾ ਹੀ ਕਿਸੇ ਛਲਾਵੇ ਚ ਆਉਣਗੇ। ਬਹੁਤ ਤੀਖਣ ਬੁੱਧੀ ਰੱਖਦੇ ਹੋਏ ਇਹ ਸਾਰੇ ਫੈਸਲੇ ਜਿਹੜੇ ਆ ਬਹੁਤ ਵਿਚਾਰ ਨਾਲ, ਦੀਰਘਤਾ ਨਾਲ ਇਹ ਫੈਸਲੇ ਕਰ ਰਹੇ ਨੇ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਕਿਉਂਕਿ ਮੀਟਿੰਗ ਦੇ ਵਿੱਚ ਵੀ ਜਾਣਾ ਹੈ, ਤੇ ਇਹ ਬੇਨਤੀ ਆ ਕਿ ਜਿਹੜੇ ਫੈਸਲੇ ਕੀਤੇ ਜਾ ਰਹੇ ਨੇ ਬੜੀ ਗੰਭੀਰਤਾ ਨਾਲ ਕੀਤੇ ਜਾ ਰਹੇ ਨੇ। ਤੇ ਬੜੂ ਸਾਹਿਬ ਅਕਾਲ ਅਕੈਡਮੀ ਵੱਲੋਂ ਜੇ ਪ੍ਰੋਗਰਾਮ ਜੋ ਇਸ ਕਿਸਾਨ ਸ਼ਹੀਦ ਹੋ ਰਹੇ ਨੇ, ਉਹਨਾਂ ਦੇ ਪਰਿਵਾਰਾਂ ਵਾਸਤੇ ਜੋ ਉਹਨਾਂ ਨੇ ਪ੍ਰੋਗਰਾਮ ਪਹਿਲਾਂ ਤੋਂ ਕਰਦੇ ਆ ਰਹੇ ਨੇ, ਹੁਣ ਵੀ ਕਰ ਰਹੇ ਨੇ। ਸੋ ਉਹਨਾਂ ਵੱਲੋਂ ਇਹ ਵੀ ਗੱਲ ਆਈ ਸੀ ਕਿ ਹੋਰ ਵੀ ਸਾਨੂੰ ਕੋਈ ਸੇਵਾ ਹੈ ਤਾਂ ਸਾਡੇ ਜੁੰਮੇ ਲਾਓ। ਅਸੀਂ ਬਾਬਾ ਜੀ ਦਾ, ਸਮੁੱਚੇ ਟਰਸਟ ਦਾ, ਸਮੁੱਚੇ ਸੇਵਾਦਾਰਾਂ ਦਾ, ਪ੍ਰਬੰਧਕਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਕਿ ਇਸ ਸੰਘਰਸ਼ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਨੇ। ਹੋਰ ਕਿੰਨੇ ਦਾਨੀ ਇਹਦੇ ਵਿੱਚ ਸੰਗੋ- ਸਹਿਯੋਗ ਦੇ ਰਹੇ ਨੇ, ਦਿੱਲੀ ਦੀਆਂ ਸੰਗਤਾਂ ਕਿਸ ਤਰ੍ਹਾਂ ਸਾਨੂੰ ਸਹਿਯੋਗ ਦੇ ਰਹੀਆਂ ਨੇ। ਸੋ ਸਾਡੇ ਕੋਲ ਸ਼ਬਦ ਨਹੀਂ ਜਿਨ੍ਹਾਂ ਦੇ ਨਾਲ ਉਹਨਾਂ ਸਾਰਿਆਂ ਦਾ ਧੰਨਵਾਦ ਕਰ ਸਕੀਏ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਬੋਲਾਂਗਾ ਜਿਹੜੇ ਇਹ ਮੁੱਦੇ ਨੇ ਉਹਨਾਂ ਤੇ ਉਦੋਂ ਬੋਲਾਂਗਾ ਜਦੋਂ ਸਮਾਂ ਮਿਲੇਗਾ, ਸਮੇਂ ਦੇ ਅੰਦਰ ਰਹਿ ਕੇ ਫਿਰ ਗੱਲ ਕਰਾਂਗਾ। ਪਰ ਅੱਜ ਦੀ ਜਿਹੜੀ ਇਹ ਬੇਨਤੀ ਸੀ, ਇਹ ਜ਼ਰੂਰੀ ਸੀ ਕਿ ਕੁਝ ਸੂਚਨਾਵਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਬੁਲਾਓ ਫਤਿਹ, ਪਰ ਫਤਿਹ ਇਸ ਤਰ੍ਹਾਂ ਦੀ ਆਵਾਜ਼ ਆਵੇ ਕਿ ਇਹ ਆਵਾਜ਼ ਦਿੱਲੀ ਤਖਤ ਤੇ ਬੈਠੇ ਹੁਕਮਰਾਨਾਂ ਦੇ ਜਿਹੜੀਆਂ ਅੱਖਾਂ ਚੁੰਧਾਈਆਂ ਹੋਈਆਂ ਨੇ ਉਹ ਅੱਖਾਂ ਖੁੱਲ ਜਾਣ, ਤੇ ਜਿਹੜੇ ਕੰਨ ਉਹਨਾਂ ਨੇ ਬੰਦ ਕੀਤੇ ਹੋਏ ਨੇ ਉਹਨਾਂ ਕੰਨਾਂ ਦੇ ਅੰਦਰ ਇਹ ਆਵਾਜ਼ ਜੋਸ਼ ਨਾਲ ਜਾਣੀ ਚਾਹੀਦੀ ਆ, ਅਤੇ ਉਹਨਾਂ ਲੋਕਾਂ ਤੱਕ ਜਿਹੜੇ ਲੋਕ ਤੁਹਾਡੇ ਭਾਰਤ ਵਿੱਚ ਤੇ ਵੱਖ-ਵੱਖ ਦੇਸ਼ਾਂ ਵਿੱਚ ਬੈਠੇ ਹੋਏ ਲੋਕ ਨੇ, ਉਹਨਾਂ ਦੀ ਹੌਸਲਾ ਅਫਜ਼ਾਈ ਵਾਸਤੇ ਇਹ ਆਵਾਜ਼ ਇਸ ਤਰ੍ਹਾਂ ਗੂੰਜਣੀ ਚਾਹੀਦੀ ਆ ਕਿ ਇੱਕ ਵਾਰ ਪਤਾ ਲੱਗ ਜੇ ਕਿ ਕੁੰਡਲੀ ਬਾਰਡਰ, ਇਹ singhu ਬਾਰਡਰ ਦੇ ਉੱਤੇ ਇਹ ਜਿਹੜੇ ਲੋਕ ਸਮੁੱਚੇ ਕਿਸਾਨ, ਸਮੁੱਚੇ ਵਰਗ, ਸਮੁੱਚੇ ਧਰਮਾਂ ਦੇ, ਸਮੁੱਚੇ ਭਾਰਤ ਦੇ, ਸਮੁੱਚੇ ਸੰਸਾਰ ਦੇ ਲੋਕ ਇੱਥੇ ਜੋ ਬੈਠੇ ਨੇ, ਉਹਨਾਂ ਨੂੰ ਸਾਰਿਆਂ ਨੂੰ ਪਤਾ ਲੱਗ ਜਾਏ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਸਰਦਾਰ ਬਲਦੇਵ ਸਿੰਘ ਜੀ ਸਿਰਸਾ ਜੀ, ਜਿਨ੍ਹਾਂ ਨੇ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਨੇ। ਸੋ ਮੈਂ ਸਭ ਤੋਂ ਪਹਿਲਾਂ ਬੇਨਤੀ ਕਰਾਂਗਾ ਕਿ ਜਿਹੜੇ ਅੱਜ ਦੇ ਗਿਆਰਾਂ ਆਗੂ ਸਾਹਿਬਾਨ ਬੈਠੇ ਹਨ, ਪਹਿਲਾਂ ਵਾਲੇ ਗਿਆਰਾਂ ਆਗੂ ਸਾਹਿਬਾਨਾਂ ਦਾ ਭੁੱਖ ਹੜਤਾਲ ਉਹਨਾਂ ਤੁੜਵਾਉਣੀ ਹੈ। ਪਰਮਜੀਤ ਸਿੰਘ।